ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my new vlog. ਹੋਰ ਸੁਣਾਓ ਸਾਰੇ ਕਿਵੇਂ ਹੋ, ਠੀਕ ਠਾਕ ਹੋ? ਗੁਰਸ਼ੀਨ ਤਾਂ ਮੇਰੀ ਉੱਠ ਕੇ ਬੈਠ ਗਈ ਆ ਕਾਕੇ ਦੇ ਨਾਲ, ਇਹ ਨਹੀਂ ਖੇਡਣਾ ਆਪਣੇ ਕਾਕੇ ਦੇ ਨਾਲ। ਜਿਹੜਾ ਬ੍ਰੇਕਫਾਸਟ ਸੀ ਗਾਇਜ਼ ਮਾਰਨਿੰਗ ਦਾ, ਉਹ ਮੈਂ ਕਰ ਲਿਆ ਸੀ। ਉਹਦੀ ਜਿਹੜੀ ਰੂਟੀਨ ਆ ਉਹ ਮੈਂ ਤੁਹਾਡੇ ਨਾਲ ਨਹੀਂ ਸ਼ੇਅਰ ਕਰੂੰਗੀ। ਅੱਜ ਮੈਂ ਸਿਰਫ ਤੁਹਾਡੇ ਨਾਲ ਆਪਣੀ ਜਿਹੜੀ ਮੇਰੀ ਡੇਲੀ ਕਲੀਨਿੰਗ ਰੂਟੀਨ ਹੁੰਦੀ ਆ ਉਹੀ ਤੁਹਾਡੇ ਨਾਲ ਸ਼ੇਅਰ ਕਰਾਂਗੀ। ਬੱਚੇ ਦੇ ਨਾਲ ਮੈਂ ਸਾਰਾ ਦਿਨ ਕਿਵੇਂ ਮੈਨੇਜ ਕਰਦੀ ਆ ਉਹ ਮੈਂ ਤੁਹਾਨੂੰ ਦੱਸੂੰਗੀ। ਅਤੇ ਗੁਰਸ਼ੀਨ ਨੂੰ ਬਿਠਾਤਾ ਸੀ ਮੈਂ ਟੀ ਵੀ ਲਗਾ ਕੇ, ਅਤੇ ਫਿਰ ਇਹ ਆਪਣਾ ਸੌਂਗੀ ਵਗੈਰਾ ਦੇਖਦੀ ਰਹਿੰਦੀ ਹੈ ਅਤੇ ਮੈਨੂੰ ਚਲੋ ਥੋੜ੍ਹਾ ਟਾਈਮ ਮਿਲ ਜਾਂਦਾ ਹੁੰਦਾ ਆ ਵੀ ਚਲੋ ਮੈਂ ਖਾਣਾ ਵਗੈਰਾ ਜਾਂ ਫਿਰ ਬਣਾ ਲਾਂ ਜਾਂ ਫਿਰ ਕੋਈ ਵੀ ਘਰ ਦੇ ਛੋਟੇ ਮੋਟੇ ਕੰਮ ਆ ਉਹ ਕਰ ਲਵਾਂ। ਵੈਸੇ ਤਾਂ ਬਹੁਤ ਸਿਆਣੀ ਆ, ਬਟ ਬੱਚੀ ਆ, ਕਦੀ ਕਦੀ ਸ਼ਰਾਰਤਾਂ ਇਹ ਬਹੁਤ ਜ਼ਿਆਦਾ ਕਰਦੀ ਆ। ਮੈਂ ਪਾਪਾ ਨੂੰ ਇਹਨਾਂ ਦੇ ਕਿਹਾ ਸੀਗਾ ਵੀ ਤੁਸੀਂ ਨਾ ਇਹਨੂੰ ਇਹਦਾ ਬ੍ਰੇਕਫਾਸਟ ਕਰਵਾ ਦਿਓ, ਅਤੇ ਇਹ ਬ੍ਰੇਕਫਾਸਟ ਵਿੱਚ ਇਹ ਖਾਊਗੀ ਆਪਣੀ ਘੇ ਚੂਰੀ, ਇਹਨੂੰ ਬਹੁਤ ਜ਼ਿਆਦਾ ਪਸੰਦ ਆ। ਜਦੋਂ ਕੁਛ ਨਹੀਂ ਖਾਂਦੀ ਫਿਰ ਇਹ ਘੇ ਚੂਰੀ ਖਾਂਦੀ ਹੁੰਦੀ ਆ। ਉਸ ਤੋਂ ਬਾਅਦ ਸਟਾਰਟ ਕਰਦੇ ਹਾਂ ਕਿਚਨ ਤੋਂ। ਕਿਚਨ ਤੋਂ ਬਾਅਦ ਗਾਇਜ਼ ਜਦੋਂ ਅਸੀਂ ਨਾ ਮਾਰਨਿੰਗ ਦਾ ਖਾਣਾ ਬਣਾ ਕੇ ਹਟਦੇ ਹਾਂ, ਜਿਹੜੀ ਸਾਡੀ ਕਿਚਨ ਦੀ ਹਾਲਤ ਹੁੰਦੀ ਹੈ ਉਹ ਇਸ ਤਰ੍ਹਾਂ ਹੋ ਜਾਂਦੀ, ਤੁਸੀਂ ਦੇਖ ਸਕਦੇ ਹੋ ਪੂਰੀ ਮੈਸੀ ਹੋ ਗਈ ਸੀ। ਸਭ ਤੋਂ ਪਹਿਲਾਂ ਮੈਂ ਇਹਨੂੰ ਕਲੀਨ ਕੀਤਾ, ਕਿਉਂਕਿ ਨਾ ਜਦ ਜਿੰਨੀ ਦੇਰ ਤੱਕ ਤੁਸੀਂ ਭਾਂਡੇ ਕਿਚਨ ਦੇ ਵਿੱਚ ਇਕੱਠੇ ਨਹੀਂ ਕਰੋਗੇ ਨਾ, ਤੁਹਾਡਾ ਖਲਾਰਾ ਨਾ ਇੱਦਾਂ ਹੀ ਲੱਗਾ ਰਹਿਣਾ ਵੀ ਬਸ ਬਹੁਤ ਜ਼ਿਆਦਾ ਖਲਾਰਾ ਪਿਆ। ਸਭ ਤੋਂ ਪਹਿਲਾਂ ਨਾ ਮੈਂ ਕਿਚਨ ਵਾਲਾ ਕੰਮ ਹੀ ਨਿਬੇੜਦੀ ਹੁੰਦੀ, ਭਾਂਡੇ ਵਗੈਰਾ ਮਾਂਜ ਕੇ ਨਾ ਮੈਂ ਬਾਹਰ ਡਰਾਈ ਹੋਣ ਵਾਸਤੇ ਰੱਖ ਦਿੰਦੀ ਹੁੰਦੀ ਹਾਂ। ਨੀਚੇ ਨੀਚੇ ਵਾਲਾ ਮੇਰਾ ਕੰਮ ਰਹਿ ਗਿਆ, ਨੀਚੇ ਝਾੜੂ ਵਾ ਮਾਰ ਕੇ ਮੈਂ ਪੋਚਾ ਮਾਰੂੰਗੀ। ਅਤੇ ਆਹ ਜਿਹੜਾ ਕਾਕਾ ਨਾ ਸਾਡਾ, ਇਹ ਬਹੁਤ ਜ਼ਿਆਦਾ ਸ਼ੈਤਾਨ ਆ। ਮੈਂ ਜਿੱਧਰ ਜਿੱਧਰ ਜਾਊਂਗੀ ਨਾ ਇਹਨੇ ਮੇਰੇ ਮਗਰ ਮਗਰ ਹੀ ਆਈ ਜਾਣਾ ਆ। ਅਤੇ ਸਭ ਤੋਂ ਪਹਿਲਾਂ ਮੈਂ ਆਪਣੇ ਰੂਮ ਦੀ ਜਿਹੜੀ ਕਲੀਨਿੰਗ ਆ ਉਹ ਕਰੂੰਗੀ। ਵੈਸੇ ਤਾਂ ਬੇਸਿਕ ਜਿਹੀਆਂ ਚੀਜ਼ਾਂ ਇਹ ਡੇਲੀ ਕਰਨੀਆਂ ਹੀ ਪੈਂਦੀਆਂ ਵਾ, ਚਾਹੇ ਬੱਚੇ ਛੋਟੇ ਹੋਣ ਚਾਹੇ ਬੱਚੇ ਵੱਡੇ ਹੋਣ। ਛੋਟੇ ਬੱਚਿਆਂ ਨਾਲ ਇਹ ਆ ਥੋੜ੍ਹਾ ਜਿਹਾ ਮਗਜ ਮਾਰਨਾ ਪੈਂਦਾ ਆ, ਬੜੇ ਬੜੇ ਥੋੜ੍ਹੇ ਸਿਆਣੇ ਹੁੰਦੇ, ਉਹਨਾਂ ਨੂੰ ਪਤਾ ਹੁੰਦਾ ਆਪਣੀਆਂ ਚੀਜ਼ਾਂ ਕਿੱਥੇ ਰੱਖਣੀਆਂ ਕਿੱਥੇ ਨਹੀਂ। ਗੁਰਸ਼ੀਨ ਇੱਦਾਂ ਖਾਂਦੀ ਆ, ਖਾ ਖਾ ਕੇ ਇੱਧਰ ਉੱਧਰ ਸੁੱਟ ਦਿੰਦੀ। ਬੱਚੇ ਤਾਂ ਵੈਸੇ ਮੋਸਟਲੀ ਸਾਰੇ ਇੱਦਾਂ ਹੀ ਕਰਦੇ ਆ, ਥੋੜ੍ਹਾ ਜਿਹਾ ਖਾਂਦੇ ਆ, ਬਾਕੀ ਇੱਧਰ ਉੱਧਰ ਸੁੱਟ ਦਿੰਦੇ ਨੇ। ਹੁਣ ਮੈਂ ਰੂਮ 'ਚ ਆ ਗਈ ਹਾਂ, ਹੁਣ ਇਹ ਮਾਊ ਬਿੱਲੀ ਇੱਥੇ ਰੂਮ ਦੇ ਵਿੱਚ ਆ ਗਈ ਆ। ਹੁਣ ਨਾ ਇਹਨੂੰ ਪਤਾ ਲੱਗ ਗਿਆ ਵੀ ਮੈਂ ਕੈਮਰਾ ਖੋਲ੍ਹਿਆ ਹੋਇਆ ਆ, ਇਹਨੂੰ ਪਤਾ ਲੱਗ ਜਾਂਦਾ। ਹੁਣ ਨਾ ਇਹਨੂੰ ਸ਼ਰਮ ਆ ਗਈ, ਹੁਣ ਨਾ ਨੀਚੇ ਮੂੰਹ ਕਰਕੇ ਨਾ ਇਹ ਆਰਾਮ ਦੇ ਨਾਲ ਬੈਠ ਗਈ ਆ। ਬਹੁਤ ਸ਼ੈਤਾਨੀਆਂ ਕਰਦਾ ਹੈ ਗੰਦੂ ਜਿਹਾ। ਚਲੋ ਇਹਦੇ ਨਾਲ ਸਾਰਾ ਦਿਨ ਮੇਰਾ ਇੱਦਾਂ ਵਧੀਆ ਨਿਕਲ ਜਾਂਦਾ ਆ, ਇਹ ਨਹੀਂ ਵੀ ਵਧੀਆ ਨਹੀਂ ਨਿਕਲਦਾ। ਬੱਚੇ ਨਾਲ ਤਾਂ ਟਾਈਮ ਦਾ ਸਾਰਾ ਦਿਨ ਪਤਾ ਨਹੀਂ ਲੱਗਦਾ, ਕਿਸੇ ਨਾ ਕਿਸੇ ਕੰਮ ਦੇ ਵਿੱਚ ਬੱਚੇ ਲਗਾ ਕੇ ਰੱਖਦੇ ਆ, ਵਧੀਆ ਲੱਗਦਾ ਆ। ਅਤੇ ਉਸ ਤੋਂ ਬਾਅਦ ਸਭ ਤੋਂ ਪਹਿਲਾਂ ਮੈਂ ਆਪਣੀ ਜਿਹੜੀ ਬੈੱਡ ਦੀ ਢੋਅ ਆ ਸਾਰੀ ਕਲੀਨ ਕਰੂੰਗੀ ਡੇਲੀ। ਗੁਰਸ਼ੀਨ ਖਾ ਪੀ ਕੇ ਸਾਰੇ ਇੱਧਰ ਉੱਧਰ ਹੱਥ ਲਗਾ ਜਾਂਦੀ, ਈਵਨ ਕਿ ਸਾਡੇ ਜਿਹੜੇ ਬੜੇ ਆ ਅਸੀਂ ਵੀ ਆਪਣੇ ਗੰਦੇ ਮੰਦੇ ਹੱਥ ਕਈ ਵਾਰ ਬੈੱਡ ਦੇ ਨਾਲ ਲੱਗ ਜਾਂਦੇ ਹੁੰਦੇ, ਤਾਂ ਡੇਲੀ ਮਾਰਨਾ ਹੀ ਪੈਂਦਾ। ਥੋੜ੍ਹਾ ਜਿਹਾ ਡੈਟੋਲ ਮੈਂ ਕੱਪੜੇ ਉੱਤੇ ਪਾ ਕੇ ਨਾ ਇਸ ਤਰ੍ਹਾਂ ਫਿਰ ਥੋੜ੍ਹੇ ਥੋੜ੍ਹੇ ਸਮਾਨ ਦੇ ਉੱਤੇ ਮੈਂ ਲਗਾ ਦਿੰਦੀ ਹੁੰਦੀ। ਉਹਦੇ ਨਾਲ ਇਹ ਆ ਵੀ ਜਿਹੜੇ ਜਰਮਸ ਵਗੈਰਾ ਆ ਉਹ ਵੀ ਮਰ ਜਾਂਦੇ ਨੇ। ਅਤੇ ਬੱਚਾ ਕਈ ਵਾਰ ਚੀਜ਼ ਸੁੱਟ ਦਿੰਦਾ ਆ, ਫਿਰ ਉਹੀ ਚੀਜ਼ ਚੱਕ ਕੇ ਮੂੰਹ ਦੇ ਵਿੱਚ ਪਾ ਲੈਂਦਾ, ਅਤੇ ਇਸ ਕਰਕੇ ਫਿਰ ਮੈਂ ਇਹਨੂੰ ਚੰਗੀ ਤਰ੍ਹਾਂ ਕਲੀਨ ਕਰ ਦਿੰਦੀ ਹੁੰਦੀ ਹਾਂ। ਜਿਹੜਾ ਮੇਰਾ ਡਰੈਸਿੰਗ ਏਰੀਆ ਨਾ ਉਹ ਬਸ ਸਾਈਡ 'ਤੇ ਆ ਛੋਟੂ ਜਿਹਾ। ਮੈਂ ਆਪਣੇ ਰੂਮ ਦੇ ਹਿਸਾਬ ਨਾਲ ਹੀ ਉਹਨਾਂ ਕੀ ਰੂਮ ਦੇ ਵਿੱਚ ਸਮਾਨ ਰੱਖਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਮੇਰੇ ਰੂਮ ਦੇ ਵਿੱਚ ਸਿਰਫ ਇੱਕ ਬੈੱਡ ਹੀ ਆਉਂਦਾ, ਨਾਲ ਮੈਂ ਛੋਟਾ ਜਿਹਾ ਇੱਦਾਂ ਟੇਬਲ ਲਗਾਇਆ ਹੋਇਆ ਹੈ। ਇਹਦੇ ਵਿੱਚ ਮੈਂ ਪਹਿਲਾਂ ਮੈਂ ਟੇਬਲ ਉੱਤੇ ਕਾਫੀ ਸਮਾਨ ਰੱਖਿਆ ਹੋਇਆ ਸੀਗਾ, ਫਿਰ ਨਾ ਸਾਈਡ 'ਤੇ ਨਾ ਸੀਮਟ ਦੀ ਨਾ ਬੰਨੀਆਂ ਜਿਹੀਆਂ ਬਣੀਆਂ ਹੋਈਆਂ ਸੀਗੀਆਂ ਇਸ ਤਰ੍ਹਾਂ ਮੈਂ ਸਲਫਾਂ ਜਿਹੀਆਂ, ਉਹਦੇ ਉੱਤੇ ਮੈਂ ਫਿਰ ਛੋਟਾ ਛੋਟਾ ਸਾਰਾ ਸਮਾਨ ਰੱਖਤਾ ਸੀ, ਕਿਉਂਕਿ ਹੁਣ ਗੁਰਸ਼ੀਨ ਨਾ ਵੱਡੀ ਹੋ ਗਈ ਹੈ, ਇਹ ਪਤਾ ਕੀ ਕਰਦੀ ਆ, ਟੇਬਲ ਦੇ ਉੱਤੇ ਨਾ ਬੈੱਡ ਦੇ ਸਪੋਰਟ ਦੇ ਨਾਲ ਨਾ ਟੇਬਲ ਉੱਤੇ ਚੜ੍ਹ ਕੇ ਨਾ ਜਿੰਨੀਆਂ ਵੀ ਮੈਡੀਸਿਨ ਵਾਲੀਆਂ ਬੋਤਲਾਂ ਹੁੰਦੀਆਂ, ਸ਼ੀਸ਼ੀਆਂ ਹੁੰਦੀਆਂ, ਚੱਕ ਚੱਕ ਕੇ ਥੱਲੇ ਸੁੱਟਦੀ ਰਹਿੰਦੀ। ਕੁਛ ਤਾਂ ਕੱਚ ਦੀਆਂ ਹੁੰਦੀਆਂ, ਫਿਰ ਮੈਨੂੰ ਇਸ ਤਰ੍ਹਾਂ ਡਰ ਲੱਗਦਾ ਹੁੰਦਾ, ਤਾਂ ਕਰਕੇ ਫਿਰ ਮੈਂ ਉਹਨੂੰ ਥੋੜ੍ਹਾ ਖਾਲੀ ਹੀ ਰੱਖਦੀ ਹੁੰਦੀ ਹਾਂ। ਦੂਸਰੇ ਰੂਮ ਦੇ ਵਿੱਚ ਆ ਗਈ ਸੀਗੀ ਮੈਂ। ਦੂਸਰੇ ਰੂਮ ਦੇ ਵਿੱਚ ਪਤਾ ਕੀ ਹੁੰਦਾ, ਤੁਹਾਨੂੰ ਪਤਾ ਹੈ ਹਸਬੈਂਡ ਕੀ ਕਰਦੇ ਆ, ਥੋੜ੍ਹੀ ਜਿਹੀ ਚੀਜ਼ ਆਪਣੀ ਚੱਕਦੇ ਆ, ਥੋੜ੍ਹੀ ਜਿਹੀ ਚੀਜ਼ ਖਿਲਾਰ ਦਿੰਦੇ ਨਾਲ, ਉਹਦੇ ਨਾਲ ਵੀ ਜਿਹੜਾ ਕੰਮ ਆ ਵੱਧਦਾ ਰਹਿੰਦਾ ਆ। ਅਤੇ ਫਿਰ ਪਹਿਲਾਂ ਮੈਂ ਸਭ ਤੋਂ ਪਹਿਲਾਂ ਜਿਹੜਾ ਮੇਰਾ ਆਹ ਵਾਲਾ ਕਾਊਂਟਰ ਆ, ਪਹਿਲਾਂ ਮੈਂ ਇਹਦੇ 'ਤੇ ਵੀ ਬਹੁਤ ਜ਼ਿਆਦਾ ਨਾ ਮਿੱਟੀ ਦਾ ਪਤਾ ਲੱਗ ਜਾਂਦਾ, ਅਗਰ ਤੁਸੀਂ ਇੱਕ ਦਿਨ ਵੀ ਕੱਪੜਾ ਨਹੀਂ ਨਾ ਮਾਰੋਗੇ, ਡਸਟ ਬਹੁਤ ਜ਼ਿਆਦਾ ਗੰਦੀ ਲੱਗਦੀ, ਸਾਹਮਣੇ ਦਿਖਦੀ ਆ। ਜਿਹੜਾ ਮੇਰਾ ਆਹ ਵਾਲਾ ਟੇਬਲ ਆ ਨਾ, ਪਹਿਲਾਂ ਮੈਂ ਇਸ ਤਰ੍ਹਾਂ ਰੱਖਿਆ ਸੀ, ਤਾਂ ਫਿਰ ਮੈਨੂੰ ਨਾ ਅੱਜ ਵਧੀਆ ਨਹੀਂ ਲੱਗਦਾ ਸੀ। ਮੈਂ ਸੋਚਿਆ ਅੱਜ ਇਹਦੀ ਲੁੱਕ ਚੇਂਜ ਕਰਦੇ ਹਾਂ ਥੋੜ੍ਹਾ ਜਿਹਾ, ਮੈਂ ਇਹਨੂੰ ਇੱਧਰ ਸਾਹਮਣੇ ਸਾਈਡ 'ਤੇ ਰੱਖਦੀ। ਇਹ ਵਾਲਾ ਵੀ ਰੂਮ ਛੋਟਾ ਆ, ਮੋਸਟਲੀ ਵੈਸੇ ਮੇਰੇ ਕੋਲ ਤਿੰਨ ਰੂਮ ਆ ਘਰ ਦੇ ਵਿੱਚ, ਸਾਰੇ ਰੂਮ ਮੇਰੇ ਤਿੰਨੋਂ ਵੈਸੇ ਛੋਟੇ ਆ, ਉਹਨਾਂ ਦੇ ਹਿਸਾਬ ਦੇ ਨਾਲ ਹੀ ਘਰ ਦੇ ਵਿੱਚ ਸਮਾਨ ਰੱਖਿਆ ਹੋਇਆ। ਜਿੰਨਾ ਜ਼ਿਆਦਾ ਤੁਹਾਡਾ ਰੂਮ ਛੋਟਾ ਹੋਊਗਾ ਨਾ, ਤੁਸੀਂ ਓਨਾ ਹੀ ਸਮਾਨ ਆਪਣਾ ਘੱਟ ਤੋਂ ਘੱਟ ਹੀ ਰੂਮ ਦੇ ਵਿੱਚ ਰੱਖੋਗੇ ਨਾ, ਅਤੇ ਜਿਹੜਾ ਰੂਮ ਆ ਨਾ ਤੁਹਾਡਾ ਐਨ ਮੈਸੀ ਨਹੀਂ ਲੱਗਦਾ ਹੈਗਾ ਬਿਲਕੁਲ ਵੀ। ਔਰ ਇੱਧਰ ਉੱਧਰ ਵੀ ਸਮਾਨ ਮੈਨੂੰ ਤਾਂ ਨਾ ਉਹ ਹੋਸ਼ ਪੋਸ਼ ਜਿਹਾ ਲੱਗਣ ਲੱਗ ਜਾਂਦਾ ਵਾ, ਮਤਲਬ ਜੇ ਜ਼ਿਆਦਾ ਸਮਾਨ ਹੋਵੇ ਨਾ ਰੂਮ ਦੇ ਵਿੱਚ, ਤੁਰਨ ਫਿਰਨ ਨੂੰ ਵੀ ਜਗ੍ਹਾ ਨਹੀਂ ਬਚਦੀ ਹੈਗੀ। ਉਸ ਤੋਂ ਬਾਅਦ ਜਿੰਨਾ ਵੀ ਸਾਰਾ ਕਾਊਂਟਰ 'ਤੇ ਖਲਾਰਾ ਸੀਗਾ ਮੈਂ ਉਹ ਚੱਕਿਆ, ਮਸ਼ੀਨ ਇੱਧਰ ਸੈੱਟ ਕਰ ਦਿੱਤੀ ਸੀਗੀ। ਇਹ ਵਾਲੇ ਰੂਮ 'ਚ ਵੀ ਮੈਂ ਝਾੜੂ ਮਾਰਿਆ, ਫਟਾਫਟ ਕਲੀਨਿੰਗ ਕੀਤੀ। ਜਿਹੜੇ ਜਿੱਥੇ ਮੈਂ ਕੱਪੜਾ ਮਾਰਨ ਵਾਲਾ ਮੈਨੂੰ ਲੱਗਦਾ ਸੀਗਾ, ਮੈਂ ਉੱਥੇ ਉੱਥੇ ਕੱਪੜਾ ਮਾਰ ਦਿੰਦੀ ਹੁੰਦੀ ਹਾਂ। ਉਸ ਤੋਂ ਬਾਅਦ ਮੈਂ ਵਿਹੜੇ ਦੇ ਵਿੱਚ ਝਾੜੂ ਵਗੈਰਾ ਮਾਰਤਾ ਸੀਗਾ। ਬੈੱਡ ਦੇ ਨੀਚੇ ਜਦੋਂ ਮੈਂ ਝਾੜੂ ਮਾਰਦੀ ਨਾ, ਗੁਰਸ਼ੀਨ ਦੇ ਬਹੁਤ ਸਾਰੇ ਟੋਆਏ ਨਿਕਲਦੇ ਆ ਨੀਚੋਂ, ਫਿਰ ਮੈਂ ਨਾਲ ਦੀ ਨਾਲ ਇਹਨੂੰ ਧੋ ਕੇ ਨਾ ਡਰਾਈ ਹੋਣ ਵਾਸਤੇ ਰੱਖ ਦਿੰਦੀ ਹੁੰਦੀ, ਬਾਅਦ ਵਿੱਚ ਮਿਲਦੇ ਨਹੀਂ ਹੁੰਦੇ। ਰੂਮ ਦੇ ਵਿੱਚ ਨਾ ਮੈਂ ਇੱਥੇ ਪੋਚਾ ਮਾਰ ਦਿੱਤਾ ਸੀ। ਪਹਿਲਾਂ ਮੈਂ ਸੋਚਿਆ ਇਹਨੂੰ ਥੋੜ੍ਹਾ ਜਿਹਾ ਫਰੂਟ ਖਵਾ ਦੇਵਾਂ, ਨਾਲ ਮੈਂ ਵੀ ਥੋੜ੍ਹਾ ਜਿਹਾ ਖਾ ਲਵਾਂ, ਭੁੱਖ ਲੱਗ ਗਈ ਸੀ ਕੰਮ ਕਰਦੇ ਕਰਦੇ। ਨਾਲੇ ਨਾ ਇਹ ਕਦੋਂ ਦੀ ਮੇਰੇ ਮਗਰ ਮਗਰ ਘੁੰਮਦੀ ਸੀ, ਤੁਸੀਂ ਦੇਖ ਸਕਦੇ ਹੋ। ਇਹ ਵੀ ਬੋਰ ਹੋ ਜਾਂਦੀ, ਇਹਨੂੰ ਇਹ ਹੁੰਦਾ ਵੀ ਮੇਰੇ ਨਾਲ ਥੋੜ੍ਹਾ ਜਿਹਾ ਟਾਈਮ ਸਪੈਂਡ ਕਰੋ। ਇਹਦੇ ਨਾਲ ਮੈਂ ਥੋੜ੍ਹਾ ਜਿਹਾ ਬਹਿ ਕੇ ਟੀ ਵੀ ਦੇਖ ਲੈਂਦੀ ਹੁੰਦੀ, ਚਲੋ ਉਹਨੂੰ ਥੋੜ੍ਹਾ ਜਿਹਾ ਨਾ ਵਧੀਆ ਲੱਗਦਾ ਹੁੰਦਾ ਆ। ਖਵਾ ਕੇ ਮੈਂ ਫਟਾਫਟ ਉੱਠ ਗਈ ਸੀ। ਮੈਂ ਫਿਰ ਸੋਚਿਆ ਵੀ ਜਿਹੜਾ ਮੇਰਾ ਰਹਿੰਦਾ ਕੰਮ ਨਾ ਪੋਚੇ ਵਾਲਾ, ਮੈਂ ਉਹ ਵੀ ਫਟਾਫਟ ਕੰਪਲੀਟ ਕਰ ਲਵਾਂ। ਅਤੇ ਮੈਂ ਝਾੜੂ ਫਿਰ ਪਹਿਲਾਂ ਮਾਰ ਦਿੱਤਾ ਸੀ, ਹੁਣ ਮੈਂ ਕਿਚਨ ਦੇ ਵਿੱਚ ਪੋਚਾ ਮਾਰਤਾ ਸੀ, ਵੀ ਦੂਸਰੇ ਰੂਮ ਦੇ ਵਿੱਚ ਪੋਚਾ ਮਾਰ ਦਿੱਤਾ ਸੀ। ਕਾਫੀ ਲੋਕ ਨਾ ਮੈਨੂੰ ਸਲਾਹ ਦਿੰਦੇ ਹੁੰਦੇ ਆ ਵੀ ਤੂੰ ਨਾ ਬਹੁਤ ਜ਼ਿਆਦਾ ਖੇਚਲ ਕਰਦੀ ਪੋਚਾ ਮਾਰਨ ਵਿੱਚ, ਅੱਜ ਕੱਲ੍ਹ ਤਾਂ ਸਟੈਂਡਿੰਗ ਵਾਲੇ ਪੋਚੇ ਚੱਲਦੇ ਪਏ, ਤੂੰ ਮਾਰ ਦਿਆ ਕਰ। ਉਹ ਵੀ ਚਲੋ ਠੀਕ ਆ ਕਿਸੇ ਹੱਦ ਤੱਕ ਉਹਦੇ ਨਾਲ ਵੀ, ਬਟ ਪਤਾ ਕੀ ਗੱਲ ਹੈ, ਜ਼ਿੰਦਗੀ ਵਿੱਚ ਜ਼ਿੰਦਗੀ ਦੇ ਵਿੱਚ ਨਾ ਜਿੱਦਾਂ ਜਿੱਦਾਂ ਸਾਨੂੰ ਫੈਸਿਲਿਟੀ ਮਿਲਦੀ ਹੈ ਲਾਈਫ ਦੇ ਵਿੱਚ ਹੈ ਨਾ, ਹਰੇਕ ਚੀਜ਼ ਦੀ, ਵੈਸੇ ਜਿੱਦਾਂ ਜਿੱਦਾਂ ਟਾਈਮ ਵੀ ਚੇਂਜ ਹੋ ਰਿਹਾ, ਟਾਈਮ ਦੇ ਹਿਸਾਬ ਨਾਲ ਚੇਂਜ ਹੋ ਜਾਣਾ ਚਾਹੀਦਾ, ਉੱਦਾਂ ਉੱਦਾਂ ਸਾਡੇ ਸਰੀਰ ਦਾ ਨਾ ਬੇੜਾ ਗਰਕ ਹੋ ਗਿਆ ਆ। ਪਹਿਲਾਂ ਦੇਖ ਲਓ ਸਿਆਣੇ ਨੀਚੇ ਬਹਿ ਕੇ ਪੋਚਾ ਮਾਰਦੇ ਹੁੰਦੇ ਸੀਗੇ, ਬਿਲਕੁਲ ਪਤਲੇ ਹੁੰਦੇ ਸੀ, ਉਹਨਾਂ ਦਾ ਪੇਟ ਵੀ ਬਾਹਰ ਨਹੀਂ ਨਿਕਲਿਆ ਹੁੰਦਾ ਸੀਗਾ, ਉਹ ਵੈਸੇ ਵਧੀਆ ਹੁੰਦੇ ਸੀ। ਹੁਣ ਤਾਂ ਬਸ ਪਤਾ ਨਹੀਂ ਟਾਈਮ ਕਿਵੇਂ ਚੱਲ ਗਿਆ। ਚਲੋ ਟਾਈਮ ਦੇ ਹਿਸਾਬ ਨਾਲ ਚੱਲਣਾ ਹੀ ਪੈਂਦਾ, ਹੋਰ ਕੀ ਕਰ ਸਕਦਾ ਬੰਦਾ।
ਸ਼ਾਮ ਨੂੰ ਪਾਪਾ ਫਿਰ ਕਹਿੰਦੇ ਸੀਗੇ, ਚੱਲ ਕੋਈ ਨਹੀਂ, ਅੱਜ ਤੂੰ ਇੰਨਾ ਜ਼ਿਆਦਾ ਕੰਮ ਕੀਤਾ ਹੈ, ਅੱਜ ਮੈਂ ਸਮੋਸੇ ਲੈ ਕੇ ਆਉਣਾ। ਫਿਰ ਗਰਮਾ ਗਰਮ ਸਮੋਸੇ ਲਿਆਏ, ਮੈਨੂੰ ਦੱਸ ਕੇ ਨਹੀਂ ਗਈ ਵੀ ਮੈਂ ਸਮੋਸੇ ਲੈਣ ਚੱਲਿਆ ਆ। ਪੇਤੀ ਦੋਨੇ ਚਲੇ ਗਏ ਸੀ ਦੁਕਾਨ 'ਤੇ, ਫਿਰ ਸਮੋਸੇ ਲੈ ਕੇ ਆਏ, ਨਾਲ ਥੋੜ੍ਹਾ ਜਿਹਾ ਗੁਰਸ਼ੀਨ ਨੂੰ ਵੀ ਟੇਸਟ ਕਰਾਇਆ। ਵੈਸੇ ਇਹਨੂੰ ਬਾਹਰ ਦਾ ਖਵਾਉਂਦੇ ਨਹੀਂ ਹੁੰਦੇ, ਚਲੋ ਫਿਰ ਸਾਨੂੰ ਦੇਖ ਕੇ ਥੋੜ੍ਹਾ ਬਹੁਤਾ ਖਾਣ ਲੱਗ ਜਾਂਦੀ ਆ। ਮੈਂ ਉਸ ਤੋਂ ਬਾਅਦ ਸੋਚਿਆ ਵੀ ਮੇਰਾ ਥੋੜ੍ਹਾ ਜਿਹਾ ਕੰਮ ਰਹਿੰਦਾ ਸੀਗਾ ਸੂਟ ਦਾ, ਲੋਹੜੀ ਦਾ ਫੰਕਸ਼ਨ ਆ ਰਿਹਾ ਫੈਮਿਲੀ ਦੇ ਵਿੱਚ, ਫਿਰ ਮੈਂ ਸੋਚਿਆ ਮੈਂ ਆਪੇ ਸੂਟ ਸਟਿਚ ਕਰ ਲੈਂਦੀ। ਮੈਂ ਨਾ ਟਾਈਮ ਕੱਢ ਕੇ ਥੋੜ੍ਹਾ ਬਹੁਤਾ ਮੈਂ ਕਰਦੀ ਰਹਿੰਦੀ ਹੁੰਦੀ, ਜਦੋਂ ਮੈਂ ਛੱਡ ਦਿੰਦੀ ਨਾ ਕੰਮ ਫਿਰ ਮੈਂ ਨਾ ਭੁੱਲ ਜਾਂਦੀ ਹੁੰਦੀ ਹਾਂ। ਮੈਂ ਬਹੁਤ ਸਾਰੀਆਂ ਚੀਜ਼ਾਂ ਵੈਸੇ ਸਟਿਚਿੰਗ ਦੀਆਂ ਭੁੱਲ ਗਈ ਹਾਂ ਹੁਣ, ਬੱਚੇ ਕਰਕੇ ਮੇਰੇ ਕੋਲ ਟਾਈਮ ਨਹੀਂ ਲੱਗਦਾ ਹੈਗਾ।
ਥੋੜ੍ਹਾ ਬਹੁਤਾ ਤਾਂ ਮੈਂ ਕੰਮ ਨਾਲ ਨਾਲ ਕਰਦੀ ਰਹਿੰਦੀ, ਫਿਰ ਯਾਦ ਵੀ ਰਹਿੰਦਾ।
ਸ਼ਾਮ ਨੂੰ ਹਸਬੈਂਡ ਕਹਿੰਦੇ ਤੇਰਾ ਇੱਧਰ ਮਸ਼ੀਨ ਵਧੀਆ ਨਹੀਂ ਲੱਗਦੀ ਪਈ ਨਾ, ਫਿਰ ਅੜਿੱਕਾ ਆਉਂਦਾ ਪਿਆ ਅਲਮਾਰੀ ਖੋਲ੍ਹਣ ਨੂੰ। ਉਹਨਾਂ ਨੇ ਮੈਨੂੰ ਕਿਹਾ ਵੀ ਤੂੰ ਇੱਧਰ ਸ਼ਿਫਟ ਕਰ ਦੇ, ਫਿਰ ਮੈਂ ਉੱਧਰਲੇ ਪਾਸੇ ਲਗਾ ਤੀ ਸੀਗੀ।
ਉੱਧਰ ਲੈ ਜਾਂਦੀ ਚੱਕ ਕੇ ਹਨਾ।
ਕੱਪੜੇ ਜਿਹੜੇ ਮੈਂ ਪਹਿਲਾਂ ਵਾਸ਼ ਕੀਤੇ ਹੋਏ ਸੀ, ਤੈਅ ਮਾਰ ਕੇ ਰੱਖੇ ਹੋਏ ਸੀ। ਜਿੱਦਾਂ ਜਿੱਦਾਂ ਟਾਈਮ ਮਿਲਦਾ ਨਾ, ਬਸ ਉੱਦਾਂ ਉੱਦਾਂ ਫਿਰ ਮੈਂ ਨਾਲ ਦੀ ਨਾਲ ਤੈਅ ਮਾਰ ਕੇ ਰੱਖ ਲੈਂਦੀ ਹੁੰਦੀ ਹਾਂ। ਉਹਦੇ ਨਾਲ ਇਹ ਆ ਵੀ ਚੱਲ ਟਾਈਮ ਵੇਸਟ ਨਹੀਂ ਹੁੰਦਾ ਹੈਗਾ। ਅਤੇ ਫਿਰ ਪਾਪਾ ਨੇ ਮੇਰੇ ਨਾਲ ਫਟਾਫਟ ਕੰਮ ਕਰਵਾ ਦਿੱਤਾ ਸੀਗਾ, ਨਾਲ ਘਰੇ ਸੀਗੇ ਅਤੇ ਅੱਜ ਛੁੱਟੀ ਸੀਗੀ ਅਤੇ ਫਟਾਫਟ ਇੱਦਾਂ ਨਾਲ ਕਰਾ ਦਿੰਦੇ ਨਾ, ਮੈਨੂੰ ਕਾਫੀ ਇੱਦਾਂ ਹੈਲਪ ਮਿਲ ਜਾਂਦੀ ਹੁੰਦੀ। ਗਰੋਸਰੀ ਦਾ ਮਟੀਰੀਅਲ ਪਿਆ ਸੀ ਕਾਫੀ ਰੱਖਣ ਵਾਲਾ, ਸਾਂਭਣ ਵਾਲਾ, ਉਹ ਵੀ ਮੈਂ ਸਾਂਭਿਆ ਸੀਗਾ। ਅਤੇ ਜਿਹੜਾ ਕਪਬੋਰਡ ਸੀਗਾ ਇਹਨੂੰ ਮੈਂ ਰੱਖ ਲੂੰਗੀ, ਮੈਂ ਕਿਤੇ ਰੀਯੂਜ਼ ਕਰੂੰਗੀ। ਅਤੇ ਕਾਫੀ ਛੋਟਾ ਛੋਟਾ ਸਮਾਨ, ਮੇਰੀ ਕਿਚਨ ਨਾ ਕਾਫੀ ਔਰਗਨਾਈਜ਼ ਕਰਨ ਵਾਲੀ ਹੋਈ ਆ। ਮੇਰਾ ਨਾ ਕਿਚਨ ਦੇ ਵਿੱਚ ਨਾ ਮਿਸਤਰੀ ਵਾਲਾ ਕੰਮ ਪਿਆ ਕਾਫੀ ਕਰਨ ਵਾਲਾ, ਅਤੇ ਮਿਸਤਰੀ ਟਾਈਲਾਂ ਤੋੜ ਕੇ ਚਲਾ ਗਿਆ ਸੀ, ਮੁੜ ਕੇ ਹੀ ਆਇਆ ਨਹੀਂ ਹੈਗਾ। ਮੇਰਾ ਕੰਮ ਇੱਦਾਂ ਹੀ ਸਾਰਾ ਪੈਂਡਿੰਗ ਪਿਆ ਹੋਇਆ। ਕਾਫੀ ਚੀਜ਼ਾਂ ਔਰਗਨਾਈਜ਼ ਕਰਨ ਵਾਲੀਆਂ ਪਈਆਂ, ਹੁਣ ਹੌਲੀ ਹੌਲੀ ਕਰੂੰਗੀ ਜਿੱਦਾਂ ਜਿੱਦਾਂ ਟਾਈਮ ਮਿਲਦਾ। ਇੱਕ ਤਾਂ ਦਿਨ ਬਹੁਤ ਜ਼ਿਆਦਾ ਛੋਟੇ ਆ, ਦਿਨ ਦਾ ਨਾ ਪਤਾ ਹੀ ਨਹੀਂ ਲੱਗਦਾ ਹੈਗਾ ਕਿੱਥੇ ਚਲਾ ਗਿਆ ਦਿਨ। ਨਾਲ ਦੀ ਨਾਲ ਜਿਹੜਾ ਜਿਹੜਾ ਮੈਨੂੰ ਡੱਬਾ ਖਾਲੀ ਲੱਗਦਾ ਹੁੰਦਾ ਸਮਾਨ ਕੱਢਣ ਵਾਲਾ, ਉਹ ਮੈਂ ਕੱਢ ਲੈਂਦੀ ਹੁੰਦੀ ਹਾਂ ਇਸ ਤਰ੍ਹਾਂ।
ਹਫਤੇ ਚ ਇੱਕ ਜਾਂ ਦੋ ਵਾਰੀ ਪਾਉਂਦੇ
ਪਹਿਲਾਂ ਆਪਾਂ ਸ਼ੀਨੂ ਸ਼ੀਨੂ ਦੀ।
ਸ਼ਾਮ ਨੂੰ ਸਾਡੇ ਗੈਸਟ ਆ ਗਏ ਸੀਗੇ।
ਹੈ। ਸ਼ੀਨੂ ਵੀ ਤਾਂ ਪਾਉਂਦੇ ਰਹਿੰਦੇ। ਉਧਰ ਗੈਸਟ ਆਏ ਪਹਿਲਾਂ ਉਧਰ ਮਾੜੇ ਹਾਂ, ਇਹ ਇੰਟਰੋਡਕਸ਼ਨ ਕਰਾਇਓ ਮਾੜੀ ਜੀ ਹੈ।
ਭਾਜੀ ਠੀਕ ਠਾਕ, ਮੌਸਮ ਕਿਦਾਂ, ਠੀਕ ਹੋ? ਠੰਡ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਮਹਾਰਾਜ, ਕੀ ਖਾ ਰਹੇ ਹੋ?
ਇੰਟਰੋਡਕਸ਼ਨ ਤਾਂ ਕਰਾ ਦਿਓ, ਕੌਣ ਆਇਆ? ਪਕੌੜੇ ਖਾ ਰਹੇ ਪਨੀਰ ਵਾਲੇ।
ਹਾਂ, ਸਾਨੂੰ ਕਦੀ ਜੁੜੇ ਨਹੀਂ। ਚਲੋ।
ਕੌਣ ਆਇਆ ਇਹ ਤਾਂ ਦੱਸੋ, ਕੌਣ ਆਇਆ ਹੈ?
ਇਹ ਸਾਡੀ ਵੱਡੀ ਭੈਣ ਹੈ, ਇਹ ਵੱਡੀ ਭੈਣ ਦੇ।
ਦੀਦੀ ਨਾ ਕਾਫੀ ਟਾਈਮ ਬਾਅਦ ਆਏ ਸੀਗੇ। ਮੈਂ ਸੋਚਿਆ ਦੀਦੀ ਨੂੰ ਨਾ ਆਪਣੀ ਗੁਰਸ਼ੀਨ ਦੀ ਜਿਹੜੀ ਬਰਥਡੇ ਵਾਲੀ ਐਲਬਮ ਆ ਉਹ ਵੀ ਦਿਖਾ ਦੇਵਾਂ। ਟਾਈਮ ਉਹਨਾਂ ਕੋਲ ਥੋੜ੍ਹਾ ਸੀ, ਟਾਈਮ ਹਨੇਰਾ ਵੀ ਹੋ ਗਿਆ ਸੀ ਕਾਫੀ, ਉਹਨਾਂ ਨੇ ਜਾਣਾ ਵੀ ਸੀਗਾ। ਸੋ ਇਸ ਤਰ੍ਹਾਂ ਫਿਰ ਦੀਦੀ ਅੱਜ ਨਾ ਪਟਨਾ ਸਾਹਿਬ ਵੀ ਗਏ ਹੋਏ ਸੀ, ਨਾਲੇ ਸੋਚਿਆ ਸੀ ਨਾਲੇ ਮਿਲ ਜਾਣਗੇ, ਨਾਲੇ ਪ੍ਰਸ਼ਾਦ ਦੇਣ ਆਏ ਸੀਗੇ। ਦੀਦੀ ਕਾਫੀ ਟਾਈਮ ਬਾਅਦ ਆਏ ਸੀਗੇ ਅਤੇ ਐਲਬਮ ਦੇਖ ਕੇ ਬਹੁਤ ਜ਼ਿਆਦਾ ਖੁਸ਼ ਹੋਏ, ਕਹਿੰਦੇ ਐਲਬਮ ਬਹੁਤ ਸੋਹਣੀ ਬਣੀ ਹੋਈ। ਨਾਲ ਨਾ ਇੱਕ ਕੈਲੰਡਰ ਵੀ ਮਿਲਿਆ ਸੀ, ਮੈਂ ਤਾਂ ਦੀਦੀ ਨੂੰ ਦੇ ਦਿੱਤਾ ਸੀ, ਮੈਂ ਕਿਹਾ ਤੁਸੀਂ ਫਰੇਮ ਕਰਵਾ ਲਿਓ। ਸ਼ਾਮ ਨੂੰ ਉਹ ਜਲਦੀ ਚਲੇ ਗਏ ਸੀ ਕਿਉਂਕਿ ਫਿਰ ਹਨੇਰਾ ਹੋ ਗਿਆ ਸੀ। ਚਾਹ ਪੀਤੀ ਸੀ, ਚਾਹ ਪੀ ਕੇ ਬਸ ਉਹ ਫਟਾਫਟ ਚਲੇ ਗਏ ਸੀਗੇ।
ਭਾਈ ਕੱਲ ਨੂੰ ਫੈਮਿਲੀ ਫੰਕਸ਼ਨ ਵੀ ਹੋਣੇ, ਮੈਂ ਤਾਂ ਸ਼ੂਟ ਕਰੂੰਗੀ, ਜਿਹਨੇ ਜੋ ਸੋਚਣਾ ਸੋਚ ਜਿਹਨੇ ਜੋ ਸੋਚਣਾ ਸੋਚੀ ਜਾਵੇ।
ਪਾਰੀ ਕਰਨੀ ਹੈ।
ਅੱਛਾ ਅੱਛਾ।
ਚਲੋ ਚਲੋ, ਹੁਣ ਬਾਏ।
ਗਾਇਜ਼, ਇਹ ਸੀਗੀ ਅੱਜ ਮੇਰੇ ਡੇ ਦੀ ਰੂਟੀਨ, ਕਲੀਨਿੰਗ ਰੂਟੀਨ। ਤੁਸੀਂ ਮੈਨੂੰ ਮੈਸੇਜ ਕਰਕੇ ਦੱਸਿਓ ਤੁਹਾਨੂੰ ਸਾਡੀ ਵੀਡੀਓਜ਼ ਕਿੱਦਾਂ ਦੀ ਲੱਗੀ। ਮੈਂ ਹੋਰ ਵੀ ਵਧੀਆ ਵਧੀਆ ਵਲੌਗਸ ਤੁਹਾਡੇ ਨਾਲ ਸ਼ੇਅਰ ਕਰਾਂਗੀ। ਸੋ ਜਿਹੜੇ ਵੀ ਮੇਰੇ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। Thank.